ਸੋ ਸ਼ਾਮ ਨੂੰ ਚਾਰ ਸਤੰਬਰ, ਦਿਨ ਬੁੱਧਵਾਰ, ਆਉਣ ਵਾਲੀ ਚਾਰ ਸਤੰਬਰ, ਨੌਵਾਂ ਮਹੀਨਾ, ਸੋ ਸ਼ਾਮ ਨੂੰ ਪੰਜ ਵਜੇ ਲੱਕੀ ਡਰਾਅ ਕੱਢੇ ਜਾਣੇ ਆ। ਸੋ ਪ੍ਰਬੰਧਕਾਂ ਵੱਲੋਂ ਇਹ ਇਨਾਮ ਰੱਖੇ ਗਏ ਆ। ਸੋ ਹੁਣ ਵੱਖ-ਵੱਖ ਜੋ ਪ੍ਰਾਈਜ਼ ਨੇ, ਉਹ ਕਿਵੇਂ ਕਿਵੇਂ ਇਨਾਮ ਕਿਵੇਂ ਕਿਵੇਂ, ਮੈਂ ਉਹਨਾਂ ਦਾ ਵੇਰਵਾ ਆਪ ਸੰਗਤਾਂ ਨੂੰ ਦੇਣ ਲੱਗਿਆ। ਸੋ ਜੋ ਪਹਿਲਾ ਇਨਾਮ ਹੈ ਜੀ, ਉਹ ਸਕੂਟਰੀ ਹੈ ਬੈਟਰੀ ਵਾਲੀ, ਪਹਿਲਾ ਇਨਾਮ। ਦੂਸਰਾ ਇਨਾਮ ਹੈ ਜੀ ਜੋ ਫਰਿੱਜ ਇੱਕ ਸੌ ਅੱਸੀ ਲੀਟਰ ਵਾਲਾ, ਵਰਲਪੂਲ ਕੰਪਨੀ ਦਾ, ਬਹੁਤ ਵਧੀਆ ਫਰਿੱਜ ਇਹਨਾਂ ਸੰਗਤਾਂ ਨੇ ਖਰੀਦਿਆ ਜੀ। ਸੋ ਤੀਸਰਾ ਜੋ ਪ੍ਰਾਈਜ਼ ਆ ਸਾਡੇ ਕੋਲੇ ਵਾਸ਼ਿੰਗ ਮਸ਼ੀਨ, ਸੋ ਉਹ ਵੀ ਵਰਲਪੂਲ ਕੰਪਨੀ ਦੀ ਹੈ ਜੀ, ਸਾਢੇ ਸੱਤ ਲੀਟਰ ਦੀ। ਚੌਥਾ ਐਲ ਈ ਡੀ ਬੱਤੀ ਇੰਚ। ਸੋ ਪੰਜਵਾਂ ਇਨਾਮ ਹੈਗਾ ਜੀ ਕੂਲਰ। ਸੋ ਛੇਵਾਂ ਇਨਾਮ ਜੂਸਰ ਸੁਜਾਤਾ ਕੰਪਨੀ ਦਾ। ਸੋ ਸੱਤਵਾਂ ਇਨਾਮ ਹੈਗਾ ਬੂਫਰ, ਅੱਠਵਾਂ ਪੱਖਾ ਸਟੈਂਡਿੰਗ ਵਾਲਾ, ਨੌਵਾਂ ਪੱਖਾ ਛੱਤ ਵਾਲਾ, ਦਸਵਾਂ ਇਨਾਮ ਦੇ ਵਿੱਚ ਦੋ ਪਲਾਸਟਿਕ ਦੀਆਂ ਕੁਰਸੀਆਂ, ਦੋ ਪੀਸ। ਗਿਆਰ੍ਹਵਾਂ ਇਨਾਮ ਹੋਏਗਾ ਜੀ ਕੈਂਪਰ ਪਾਣੀ ਵਾਲਾ ਤੇ ਬਾਰ੍ਹਵੇਂ ਇਨਾਮ 'ਚ ਇਹਨਾਂ ਪ੍ਰਬੰਧਕਾਂ ਨੇ ਦਸ ਪ੍ਰੈਸਾਂ ਕੱਢਣੀਆਂ ਜੀ। ਪਰ ਇਹ ਮੈਂ ਦੱਸ ਦੇਵਾਂ ਵੀ ਇੱਕ ਪਰਚੀ ਤੇ ਇੱਕ ਪ੍ਰੈਸ ਮਿਲੇਗੀ। ਸੋ ਟੋਟਲ ਇੱਕੀ ਇਨਾਮ।